ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ, ਹੋਰ ਧੰਦੇ ਸਭ ਧਾਵ ਹੈ। ਆਪ ਨਿਰਚਲ ਅਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ, ਹੋਰ ਧੰਦੇ ਸਭ ਧਾਵ ਹੈ। ਆਪ ਨਿਰਚਲ ਅਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ, ਹੋਰ ਧੰਦੇ ਸਭ ਧਾਵ ਹੈ। ਆਪ ਨਿਰਚਲ ਅਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ, ਹੋਰ ਧੰਦੇ ਸਭ ਧਾਵ ਹੈ। ਆਪ ਨਿਰਚਲ ਅਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ।
ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋਰ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋਰ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋਰ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ। ਆਪ ਅਲਿਪਤ ਸਦਾ ਰਹੇ ਹੋਰ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਇ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਬਦ ਸਮਾਇ। ਪੌੜੀ।
ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ।
ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ। ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ। ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ।
ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ ਹੋਰ ਆਵੈ ਜਾਵ ਹੈ। ਸਦਾ ਸਦਾ ਹਰ ਧਿਆਈਐ ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ ਸੱਚ ਸਿਫਤ ਸਮਾਵ ਹੈ। ਸੱਚਾ ਗਹਿ ਗੰਭੀਰ ਹੈ ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ ਸੋ ਖਾਲੀ ਕੋਏ। ਨਾਹੇ ਤਿਨ ਜਮ ਕੀ ਤਰਬ ਨ ਹੋਵਈ ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ ਸੱਚੇ ਸਭ ਸਮਾਏ। ਪੌੜੀ।
ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ।
ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੇ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ।
ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੀ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹੱਲਾ ਤੀਜਾ।
ਬਿਨ ਸਤਿਗੁਰ ਸੇਵੇ ਸਾਂਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ ਬਿਨ ਕਰਮਾ ਪਾਇਆ ਨ ਜਾਏ। ਅੰਤਰ ਲੋਭ ਵਿਕਾਰ ਹੈ, ਦੂਜੇ ਭਾਏ ਖਵਾਏ। ਤਿਨ ਜੰਮਣ ਮਰਨ ਨ ਚੂਕਈ, ਵਿੱਚ ਹਉਮੈ ਦੁਖ ਪਾਏ। ਜਿਨੀ ਸਤਿਗੁਰ ਸੋ ਚਿਤ ਲਾਇਆ, ਸੋ ਖਾਲੀ ਕੋਏ ਨਾਹੀ। ਤਿਨ ਜਮ ਕੀ ਤਰਬ ਨ ਹੋਵਈ, ਨ ਹੋਇ ਦੋਖ ਸਹਾਇ। ਨਾਨਕ ਗੁਰਮੁਖ ਉਬਰੇ, ਸੱਚੇ ਸਭ ਸਮਾਏ। ਪੌੜੀ। ਆਪ ਅਲਿਪਤ ਸਦਾ ਰਹੇ ਹੋ ਧੰਦੇ ਸਭ ਧਾਵ ਹੈ, ਆਪਨੇ ਚਲਾ ਚਲ ਹੈ, ਹੋਰ ਆਵੈ ਜਾਵ ਹੈ, ਸਦਾ ਸਦਾ ਹਰ ਧਿਆਈਐ, ਗੁਰਮੁਖ ਸੁਖ ਪਾਵ ਹੈ, ਨਿਜ ਘਰ ਵਾਸਾ ਪਾਈਐ, ਸੱਚ ਸਿਫਤ ਸਮਾਵ ਹੈ, ਸੱਚਾ ਗਹਿ ਗੰਭੀਰ ਹੈ, ਗੁਰ ਸਬਦੀ ਬੁਝਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।